ਅੰਮ੍ਰਿਤਸਰ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਮੇਨ ਸ਼ਹਿਰ ਹਾਲ ਬਾਜ਼ਾਰ ਦੀ, ਤਾਂ ਇੱਥੇ ਦੋ ਅਣਪਛਾਤੇ ਵਿਅਕਤੀਆਂ ਦੇ ਕੋਲੋਂ ਇੱਕ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜੀ ਹਾਂ, ਦੱਸਦੇ ਕਿ ਅੰਮ੍ਰਿਤਸਰ ਦੇ ਮੇਨ ਹਾਲ ਬਾਜ਼ਾਰ ਦੇ ਵਿੱਚ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਤੇ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਦੁਕਾਨਦਾਰਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਇੱਕ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ। ਦੱਸਦੇ ਕਿ ਪਿਓ ਪੁੱਤ ਕੁਲਦੀਪ ਅਤੇ ਦਿਨੇਸ਼ ਕੁਮਾਰ ਦੀ ਦੁਕਾਨ ਤੇ ਦੋ ਅਣਪਛਾਤੇ ਵਿਅਕਤੀ ਆਉਂਦੇ ਨੇ। ਮਨੀ ਐਕਸਚੇਂਜਰ ਦੀ ਦੁਕਾਨ ਇਹਨਾਂ ਦੀ ਤੇ ਫਟੇ ਪੁਰਾਣੇ ਨੋਟ ਜਿਹੜੇ ਨੇ ਐਕਸਚੇਂਜ ਕੀਤੇ ਜਾਂਦੇ ਨੇ, ਤਾਂ ਇੱਥੇ ਪੰਜ ਸੌ ਦੇ ਨਵੀਂ ਕਰੰਸੀ ਦੇ ਨੋਟ ਜਿਹੜੇ ਨੇ ਲੈਣ ਪਹੁੰਚਦੇ ਨੇ, ਜਿਸ ਤੋਂ ਬਾਅਦ ਇਹ ਦੁਕਾਨਦਾਰ ਉਹਨਾਂ ਨੂੰ ਬੇਸਮੈਂਟ ਦੇ ਵਿੱਚ, ਜਿੱਥੇ ਜ਼ਿਆਦਾ ਪੈਸੇ ਜਿਹੜੇ ਉਹਨਾਂ ਕੋਲ ਪਏ ਹੁੰਦੇ ਨੇ ਨਵੇਂ ਨੋਟ, ਉੱਥੇ ਲੈ ਕੇ ਜਾਂਦਾ ਹੈ, ਜਿੱਥੇ ਇਹਨਾਂ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਇਹਨਾਂ ਪਿਓ ਪੁੱਤਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਜਾਂਦਾ ਹੈ। ਖੂਨ ਨਾਲ ਲੱਥਪੱਥ ਇਹਨਾਂ ਪਿਓ ਪੁੱਤਾਂ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਦੱਸ ਦਈਏ ਕਿ ਦੋਵਾਂ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ। ਦੋਵਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਚਸ਼ਮਦੀਦਾਂ ਦੇ ਬਿਆਨਾਂ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਇਹ ਜਿਹੜੇ ਲੋ ਅਣਪਛਾਤੇ ਵਿਅਕਤੀ ਨੇ ਪਹਿਲਾਂ ਵੀ ਆਉਂਦੇ ਨੇ, ਮਨੀ ਐਕਸਚੇਂਜ ਕਰਵਾਉਣ ਆਉਂਦੇ ਨੇ, ਲੇਕਿਨ ਅੱਜ ਜਦੋਂ ਆਏ ਨੇ ਨਾ ਤਾਂ ਇਹਨਾਂ ਨੂੰ ਬੇਸਮੈਂਟ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਜਦੋਂ ਇਹ ਜ਼ਿਆਦਾ ਪੈਸੇ ਮੰਗਦੇ ਨੇ ਤਾਂ ਉੱਥੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਖੁੱਲ੍ਹੇਆਮ ਅੰਮ੍ਰਿਤਸਰ ਦਾ ਮੇਨ ਬਾਜ਼ਾਰ, ਤੁਹਾਨੂੰ ਦੱਸ ਦਈਏ ਕਿ ਮੇਨ ਸ਼ਹਿਰ ਦਾ ਬਾਜ਼ਾਰ ਹਾਲ ਬਾਜ਼ਾਰ ਹੈ, ਜਿੱਥੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਮੇਨ ਬਾਜ਼ਾਰ ਹਾਲ ਗੇਟ ਦੀ ਗੱਲ ਕੀਤੀ ਜਾਵੇ ਤਾਂ ਹਾਲ ਹਾਲ ਗੇਟ ਦੇ ਨਾਲ ਹੀ ਸਾਈਡ ਤੇ ਦੇਖਿਆ ਜਾਵੇ ਤਾਂ ਇਹ ਜਿਹੜੇ ਮਨੀ ਐਕਸਚੇਂਜਰ ਦੇ ਦੁਕਾਨਦਾਰ ਹੁੰਦੇ ਨੇ ਉਹ ਬਾਹਰ ਬੈਠੇ ਹੁੰਦੇ ਨੇ, ਤਾਂ ਜੋ ਜਿੱਥੇ ਫਟੇ ਪੁਰਾਣੇ ਨੋਟ ਜਿਹੜੇ ਨੇ ਉਹ ਐਕਸਚੇਂਜ ਕੀਤੇ ਜਾਂਦੇ ਨੇ ਤੇ ਨਵੇਂ ਨੋਟ ਦਿੱਤੇ ਜਾਂਦੇ ਨੇ। ਤਾਂ ਅੱਜ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇਸ ਦੁਕਾਨ ਤੇ ਆਇਆ ਜਾਂਦਾ ਹੈ ਤਾਂ ਇਸ ਤਰ੍ਹਾਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਖੂਨ ਨਾਲ ਲਥਪਥ ਵਿਅਕਤੀ ਦੇ ਵੱਲੋਂ ਕੁਝ ਬਿਆਨ ਵੀ ਦਿੱਤੇ ਗਏ ਨੇ। ਫਿਲਹਾਲ ਪੁਲਿਸ ਨੇ ਵੀ ਦੋਨਾਂ ਵਿਅਕਤੀਆਂ ਤੇ ਮਾਮਲਾ ਵੀ ਦਰਜ ਕਰ ਲਿਆ ਹੈ। ਜੋ ਦੋ ਅਣਪਛਾਤੇ ਵਿਅਕਤੀ ਨੇ ਉਹਨਾਂ ਤੇ ਮਾਮਲਾ ਦਰਜ ਕਰ ਲਿਆ ਤੇ ਲਗਾਤਾਰ ਇਸ ਮਾਮਲੇ ਦੇ ਵਿੱਚ ਛਾਣਬੀਨ ਜਿਹੜੀ ਹੈ ਉਹ ਚੱਲ ਰਹੀ ਹੈ। ਲਗਾਤਾਰ ਸੀਸੀਟੀਵੀ ਜਿਹੜੇ ਫੁਟੇਜ ਹੈ ਉਹ ਖੁੰਗਾ- ਖੰਗਾਲੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਇਸ ਤੋਂ ਬਾਅਦ ਦੱਸਦੇ ਕਿ ਜਿਹੜੀ ਆਸ-ਪਾਸ ਦੇ ਲੋਕ ਨੇ, ਦੁਕਾਨਦਾਰ ਨੇ, ਉਹਨਾਂ ਦੇ ਵੱਲੋਂ ਮੌਜੂਦਾ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਸ ਤੇ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਦਿਨ ਦਿਹਾੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਮੇਨ ਸ਼ਹਿਰ ਹਾਲ ਬਾਜ਼ਾਰ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਪੁਰਾਣੇ ਨੋਟਾਂ ਦਾ ਕੰਮ ਕਰਦੇ ਨੇ ਇਹਨਾਂ ਕੋਲ ਕੋਈ ਬੰਦੇ ਆ ਜੀ, ਪੰਜ ਪੰਜ ਸੌ ਦੀਆਂ ਨਵੀਆਂ ਕਾਪੀਆਂ ਚਾਹੀਦੀਆਂ, ਪੁਰਾਣੇ ਨੋਟ ਦੇਣੇ, ਨਵੀਆਂ ਕਾਪੀਆਂ ਲੈਣੀਆਂ ਦਸ ਲੱਖ ਰੁਪਏ ਦੀਆਂ।
ਹੂੰ
ਉਹ ਇਹਨਾਂ ਨੂੰ ਆਪਣੇ ਪਿੱਛੇ ਇਹਨਾਂ ਦੀ ਥੱਲੇ ਦੁਕਾਨ ਹੈਗੀ ਹੈ ਬੇਸਮੈਂਟ ਦੇ ਵਿੱਚ, ਉੱਥੇ ਲੈ ਗਏ।
ਹੂੰ
ਉੱਥੇ ਜਾ ਕੇ ਇਹਨਾਂ ਨੇ ਪੈਸੇ ਪੂਸੇ ਕੱਢੇ ਆ। ਇੰਨੀ ਦੇਰ 'ਚ ਉਹ ਜਿਹੜੇ ਬੰਦੇ ਸੀ ਉਹ ਕੋਈ ਫਰੋਡੀ ਹੈਗੇ ਸੀ, ਉਹਨਾਂ ਨੇ ਸੱਟਾਂ ਸੁੱਟਾਂ ਮਾਰਤੀਆਂ ਅੱਗੋਂ ਪਿਓ ਪੁੱਤਰਾਂ ਦੇ।
ਹੂੰ ਹੂੰ
ਪਿਓ ਦੀ ਡੈਥ ਹੋ ਗਈ ਆ, ਪੁੱਤਰ ਅਮਨਦੀਪ ਹਸਪੀਟਲ ਦਾਖਲ ਹੈਗਾ।
ਹੂੰ
ਕੋਈ ਦਸ ਬਾਰਾਂ ਲੱਖ ਰੁਪਏ ਲੁੱਟ ਕੇ ਲੈ ਗਏ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਇਹ ਹਾਲ ਬਾਜ਼ਾਰ ਸਭ ਤੋਂ ਪੌਸ਼ ਇਲਾਕਾ ਜੀ।
ਦੇਖੋ, ਜੇ ਮੇਨ ਦੇ ਵਿੱਚ ਹੋਈ ਹੋਵੇ ਗੱਲਬਾਤ ਤੇ ਚਲੋ ਜੀ ਸਾਰੀ ਪਬਲਿਕ ਚੱਲਦੀ ਪਈ ਹੈ।
ਹਾਂਜੀ।
ਇਹ ਹੁਣ ਬੇਸਮੈਂਟ ਦੇ ਅੰਦਰ ਜਾ ਕੇ ਹੋਈ ਹੈ।
ਹੈਲੋ।
ਉੱਥੇ ਉੱਥੇ ਬੰਦਾ ਨਾ ਬੰਦਾ ਕੋਈ ਨਹੀਂ ਹੁੰਦਾ ਉੱਥੇ। ਉੱਥੇ ਕੀ ਕਿਹਾ ਜਾ ਸਕਦਾ?
ਹੈਂ ਮੈਂ ਬਣਾਈ ਇੱਕ ਰੁਕਣਾ, ਤੁਹਾਨੂੰ ਦੁਬਾਰਾ।
ਉੱਥੇ ਕੁਝ ਨਹੀਂ ਕਿਹਾ ਜਾ ਸਕਦਾ। ਮੇਨ ਰੋਡ ਦੇ ਉੱਤੇ ਹੋਵੇ ਤੇ ਸਭ ਚਲੋ, ਸ- ਅਸੀਂ ਕੋਲ ਬੈਠੇ ਆ, ਆਂਢ ਗੁਆਂਢ ਵੀ ਹੈ, ਬਾਜ਼ਾਰ ਵੀ ਚੱਲਦਾ ਪਿਆ, ਕੋਈ ਫੜ ਵੀ ਲੈਂਦਾ ਬੰਦਾ। ਹੁਣ ਦੁਕਾਨ ਦੇ ਅੰਦਰ ਜਾ ਕੇ ਬੇਸਮੈਂਟ ਦੇ ਵਿੱਚ ਹੋਈ ਹੈ, ਉੱਥੇ ਕੁਝ ਨਹੀਂ ਕਿਹਾ ਜਾਂਦਾ।
ਠੀਕ ਹੈ, ਤੇ ਕੀ ਸਮਝਦੇ ਹੋ, ਫੜੇ ਜਾਣੇ ਚਾਹੀਦੇ ਬੰਦੇ ਜੀ?
ਇਹ ਬੰਦੇ ਤੇ ਫੜੇ ਜਾਣਗੇ ਜੀ। ਉਹ ਜਿਹੜਾ ਬੰਦਾ ਕਹਿੰਦਾ ਜੀ ਅੱਗੇ ਵੀ ਮੇਰੇ ਕੋਲ ਲੈ ਕੇ ਜਾਂਦੇ ਨੇ ਕਾਪੀਆਂ, ਉਹ ਕਹਿੰਦਾ ਮੈਂ ਪਛਾਣਨਾ ਬੰਦਿਆਂ ਨੂੰ, ਫੜੇ ਜਾਣਗੇ।
ਠੀਕ।
ਮਾਮਲਾ ਇੱਕ ਅ, ਅ, ਦਿਨੇਸ਼ ਕੁਮਾਰ ਨੇ ਤੇ ਕੁਲਦੀਪ ਕੁਮਾਰ, ਦੋਵੇਂ ਪਿਓ- ਅ, ਅ, ਪਿਤਾ ਪੁੱਤਰ ਨੇ। ਉਹਨਾਂ ਦੀ ਦੁਕਾਨ ਤੇ ਕੋਈ ਅ, ਖੋਹ ਦਾ ਮਸਲਾ ਸਾਹਮਣੇ ਆਇਆ, ਬਟ ਅਜੇ ਕਨਫਰਮ ਨਹੀਂ ਹੈਗਾ, ਉਹਨੂੰ ਕਨਫਰਮ ਕਰ ਰਹੇ ਹਾਂ, ਡਿਟੇਲ ਬਾਅਦ ਵਿੱਚ ਦੱਸਾਂਗੇ।
ਤੇ ਕੀ ਜਿਹੜੇ ਲੁਟੇਰੇ ਸੀ, ਕਿਵੇਂ ਆਏ ਉਹਦੇ ਦੁਕਾਨ ਤੇ?
ਅਜੇ ਇਨਵੈਸਟੀਗੇਸ਼ਨ ਚੱਲ ਰਹੀ, ਬਾਅਦ ਵਿੱਚ ਦੱਸਾਂਗੇ ਇਹਦੇ ਬਾਰੇ।
ਕਹਿੰਦੇ ਬੰਦੇ ਡੈਥ ਹੋ ਗਈ ਉਹਦੀ।
ਅਜੇ ਕਨਫਰਮ ਨਹੀਂ ਹੈਗਾ, ਅਮ, ਬਾਅਦ ਵਿੱਚ ਤੁਹਾਨੂੰ ਕਲੀਅਰ ਕਰਕੇ ਦੱਸ, ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ।
ਤੇ ਕਿੰਨੇ ਕੁ ਦੀ ਲੁੱਟ ਹੋਈ ਹੈ? ਕੀ ਬੰਦਾ ਕਰਦਾ ਕੀ ਸੀ?
ਅਜੇ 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 ਉਹਦੀ ਸਟੇਟਮੈਂਟ ਲੈਣੀ ਆ। ਉਹ ਜਿਹੜੇ ਬਾਹਰ ਅ, ਨੋਟਾਂ ਵਾਲੇ ਹਾਲ ਗੇਟ ਦੇ ਬਾਹਰ ਬੈਠਦੇ ਨੇ, ਉਹਨਾਂ ਨਾਲ ਹੀ ਵਾਰਦਾਤ ਹੋਈ ਹੈ।
ਹੂੰ ਤੇ ਉੱਥੇ ਦੁਕਾਨ ਸੀ ਉਹਨਾਂ ਦੀ?
ਅਤੇ ਥੱਲੇ ਉਹਨਾਂ ਦੀ ਬੇਸਮੈਂਟ ਤੇ ਦੁਕਾਨ ਸੀ।
ਹੂੰ, ਤੇ ਕੋਈ ਫਾਇਰ ਵਗੈਰਾ ਕੋਈ ਕੀਤਾ ਗਿਆ?
ਨਹੀਂ, ਫਾਇਰ ਵਗੈਰਾ ਕੋਈ ਨਹੀਂ।
ਤੇ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਅਸੀਂ ਐਫ ਆਈ ਆਰ, ਬਿਆਨ ਲਿਆ ਕੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਕਰਾਂਗੇ।
ਠੀਕ ਹੈ।